ਹੈ ਤੇਰੀ ਜੰਮਦਾ ਪੁਲਿਸ ਪ੍ਰਸ਼ਾਸਨ ਜੰਦਾਬਾ ਪੁਲਿਸ ਪ੍ਰਸ਼ਾਸਨ ਜੰਦਾਬਾ ਅਸੱਤ ਜਿਵੇਂ ਮੁਰਦਾ ਆਵਾਜ਼ ਮੁਰਦਾਬਾ ਮੱਤਾਂ ਵੀ ਮੁਰਦਾ ਆਵਾਜ਼ ਜੰਦਾਬਾ ਜੰਦਾਬਾ ਅਜੇ ਬੁਰੀ ਚੋਕੋਂ ਤੋਂ ਕਰਨਾ ਹੈ ਕਿਉਂ ਕਹਾ ਪਈ ਹੈ ਚਰੂਤ 14 ਤਰੀਕ ਨੂੰ ਨਾ ਭਾਜੀ 15 ਅਗਸਤ ਦੇ ਚੱਕਰ ਤੇ ਅਸੀਂ ਸਫਾਈ ਦਾ ਕੰਮ ਸਾਰੇ ਸ਼ਹਿਰ ਦਾ ਕਰਦੇ ਪਏ ਸੀ ਤੇ ਅਮਰਸਰ ਬਾਈਪਾਸ ਤੇ ਕੋਈ ਜਰਮਨ ਮੈਡੀਕਲ ਸਟੋਰ ਹੈ ਜਦੋਂ ਉੱਥੇ ਪਹੁੰਚੇ ਉੱਥੇ ਸਫਾਈ ਚੱਲਦੀ ਪਈ ਸੀ ਉਹਦੇ ਬਾਹਰ ਨਾਲ ਕੂੜੇ ਦੀ ਢੇਰੀ ਲੱਗੀ ਹੈ ਉਮਲਾ ਰਮ ਚੁੱਕਣ ਲੱਗਾ ਤੇ ਉਹਨੂੰ ਅੰਦਰੋਂ ਕੋਈ ਆਇਆ ਵਾ ਮੁੰਡਾ ਨਾ ਨਹੀਂ ਮੈਨੂੰ ਪਤਾ ਕੀ ਆ ਵਾ ਅੰਦਰੋਂ ਆ ਕੇ ਉਹਨੇ ਇੰਨੀ ਗੱਲ ਕਹੀ ਕਿ ਮੈਂ ਅੱਗ ਲਾ ਦਿੰਦਾ ਤੂੰ ਰਹਿਣ ਦੇ ਉਹਨੇ ਇੰਨੀ ਗੱਲ ਕਹੀ ਕਿ ਅਸੀਂ ਚੁੱਕ ਕੇ ਲੈ ਕੇ ਜਾਣੀ ਆ ਪਿੱਛੇ ਬੀਸੀ ਸਾਹਿਬ ਨਹੀਂ ਆ ਰਹੇ ਉਹ ਅਰਾਊਂਡ ਕਰਦੇ ਪਏ ਆ ਇਹ ਜੇ ਅੱਗ ਲਾਉਂਦੇ ਆ ਤੇ ਇਹਦਾ ফাইন ਪੈਂਦਾ ਵਾ ਅਸੀਂ ਇਹ ਨਹੀਂ ਕਰ ਸਕਦੇ ਸਾਨੂੰ ਵੀ ਨਾਲ ਗੱੜਾ ਪੈਣਗੀ ਆ ਤੇ ਇੰਨੀ ਗੱਲ ਕਹਿਣ ਤੇ ਮੁੰਡੇ ਦੇ ਚਪੇੜਾ ਮਾਰਤੀ ਉਹਦੇ ਕੰਨ ਜੋ ਖੂਨ ਵਗਣ ਲੱਪਿਆ ਵਾ ਉਸ ਤੋਂ ਬਾਅਦ ਇਹ ਮੁੰਡਾ ਹਰਸ਼ਿਆ ਦੇ ਸ਼ਮਸ਼ੇਰ ਸਿੰਘ ਸੈਂਟਰ ਇਨਸਪੈਕਟਰ ਆ ਇਹ ਪੁੱਛਣ ਗਏ ਵੀ ਕੀ ਗੱਲ ਹੋਈ ਆ ਇਹਨਾਂ ਦੇ ਪੁੱਛਦੇ ਪੁੱਛਦੇ ਉਹਨਾਂ ਨੇ ਦਾਤਰ ਮਾਰਤੇ ਆ ਤੇ ਕਾਫੀ ਸੱਟਾਂ ਲੱਗੀਆਂ ਜਿਹੜਾ ਹਰਸ਼ਿਆ ਮੁੰਡਾ ਉਹਨੂੰ ਤੇ ਅਮਰਸਰ ਰੈਫਰ ਕੀਤਾ ਜੀ ਉਹਦਾ ਕੱਲ ਆਪਰੇਟ ਹੋਇਆ ਵਾ ਤਿੰਨ ਤੋਂ ਚਾਰ ਨਾੜਾਂ ਉਹਦੀਆਂ ਕੱਟੀਆਂ ਗਈਆਂ ਵਾ ਹਜੇ ਵੀ ਉੱਥੇ ਦਾਖਲ ਹੀ ਆਉ ਤੇ ਸੈਂਟਰ ਇਨਸਪੈਕਟਰ ਦੇ ਕੰਕੇ ਲੱਗੇ ਹੱਥ ਤੇ ਉਹਨਾਂ ਦੇ ਵੀ ਕਾਫੀ ਸੱਟ ਆ ਤੇ ਉਸੇ ਚੱਕਰ ਦੇ ਅਸੀਂ ਤਰ ਨਾਲ ਆਇਆ ਵੀ ਜਿਹੜੇ ਬੰਦੇ ਫੜੇ ਸੀ ਉਹ ਬੰਦੇ ਇੱਕ ਬੰਦਾ ਵਟਾ ਦਿੱਤਾ ਗਿਆ ਵਾ ਦੋ ਬੰਦੇ ਛੱਡ ਦਿੱਤੇ ਗਏ ਇਸ ਵਕਤ ਕੋ ਹੁਣ ਹੁਣ ਸਾਨੂੰ ਇੱਥੇ ਆ ਕੇ ਦੱਸਦਾ ਕੋਈ ਉੱਥੇ ਦੇ ਬੰਦੇ ਹੈਗੇ ਆ ਜਿਹੇ ਹੈਗੇ ਆ ਤੇ ਹੈਗੇ ਜਿਹੜੇ ਫੜੇ ਸੀ ਉਦੋਂ ਉਹ ਕਿਉਂ ਨਹੀਂ ਹੈਗੇ ਉਹ ਬੰਦੇ ਉੱਥੇ ਹੋਣੇ ਚਾਹੀਦੇ ਆ ਉਹ ਜਿਹੜੇ ਬੰਦੇ ਵਟਾਈ ਆ ਇੱਕ ਤੇ ਉਹ ਬੰਦੇ ਪ੍ਰੋਪਰ ਉਹ ਹੀ ਹੋਣ ਜਿਨ੍ਹਾਂ ਨੇ ਉਦੋਂ ਕਾਰਵਾਈ ਕੀਤੀ ਜਿਹੜੀ ਸਾਡੇ ਕੋਲ ਵੀਡੀਓ ਆ ਇੱਕ ਤੇ ਉਹ ਬੰਦੇ ਹੁਣ ਦੂਜੀ ਗੱਲ ਜਿਹੜੇ ਪੰਜ ਬੰਦੇ ਫੜੇ ਸੀ ਉਹ ਪੰਜ ਪੂਰੇ ਹੋਣ ਇਹੋ ਸਾਡੀ ਮੰਗ ਆ ਸਾਡੀ ਹੋਰ ਕੋਈ ਮੰਗ ਨਹੀਂ ਸਾਡੀ ਸਮਾਈ ਕਰਨ ਲਈ ਕੋਈ ਨਹੀਂ ਇੱਥੇ ਪਹੁੰਚਿਆ ਅਜੇ ਤੱਕ ਕੋਈ ਨਹੀਂ ਆਇਆ ਸਾਨੂੰ 1 ਘੰਟਾ ਹੋ ਗਿਆ ਇੱਥੇ ਬੈਠੇ ਆ ਇਹ ਤਾਂ ਮੱਚਦੇ ਟੇਮਪਰ ਚ ਰਹਿੰਦੇ ਆ ਆਨ ਮਿੱਥੇ ਸਮੇਂ ਤੱਕ ਜਾਫੇ ਰਹੀਂ ਸਫਾਈ ਦਾ ਵੀ ਕੰਮ ਬੰਦ ਕਰਾਂਗੇ ਲਾਈਟਾਂ ਦਾ ਵੀ ਕੰਮ ਬੰਦ ਹੋਊਗਾ ਸਾਰੇ ਸ਼ਹਿਰ ਦਾ ਜਿਹੜਾ ਵੀ ਕੰਮ ਕਮੇਟੀ ਦਰਫੋਂ ਕਰਾਇਆ ਜਾਂਦਾ ਅਸੀਂ ਬੰਦ ਕਰਾਂਗੇ ਜੀ ਸਾਡੀ ਸੁਣਵਾਈ ਨਹੀਂ ਹੁੰਦੀ। ਕਿਸ ਬੰਦ ਚ ਕੀ ਸ਼ਾਸਨਤਾ ਗਿਆ ਕੀ ਮੰਗਿਆ ਪਰਚਾ ਤਾਂ ਹੀ ਉਦੋਂ ਦਰਜ ਕੀਤਾ ਹੈ ਜਿੰਨੇ ਲੋਕ ਧੱਕਾ ਆਏ। ਤੇ ਹੁਣ ਇਹ ਨਾ ਜੀ ਇਹ ਮੰਗ ਵੀ ਇੱਕ ਇਹਨਾਂ ਦਾ ਚਸ਼ਮੀ ਹੀ ਉਹਦੇ ਬਿਆਨ ਨਹੀਂ ਲਿਖੇ। ਉਹਦੇ ਬਿਆਨ ਮੁਤਾਬਕ ਜੋ ਵੀ ਹੈ ਬਿਆਨਾਂ ਚ ਲਿਖਾਉਣ ਕਿ ਉਹਨੂੰ ਨਾਬਜਾਦ ਕਰਕੇ ਤੇ ਮਕਦਮਾ ਦਰਜ ਕੀਤਾ ਜਾਊਗਾ ਜੀ। ਇੱਕ ਐਕਸਏ ਅੱਜ ਕਿਹਾਰੇ ਉਹ ਤਾਂ ਪੇਸ਼ ਕੀਤੀ ਜੋ ਕਿ ਮਕਦਮੇ ਚ ਇਹਦੇ ਵਿੱਚ ਕਿੰਨੇ ਕਿੰਨੇ ਮਰਚਾ ਦਰਜ ਹੋਇਆ ਪਹਿਲਾਂ 10 ਸਾਲੇ ਤੇ ਇਹਨਾਂ ਤਿੰਨਾਂ ਦੇ ਮਕਦਮਾ ਦਰਜ ਹੋ ਉਹਨਾਂ ਨੇ ਮਾਰ ਡਾ ਕੇ ਕੋਰਟ ਤੇ ਪੇਸ਼ ਕਰਕੇ ਜੇਲ੍ਹ ਚ ਛੱਡਿਆ ਠੀਕ ਉਧਰ ਨਾਸਾਮ ਕਰਦਾ ਜੀ ਉਹਨਾਂ ਨੇ ਆਹ ਜੀ ਉਹਨਾਂ ਦੇ ਜਾਤੀ ਸੂਚੀ ਗਮਾਂ ਘਟੀਆਂ ਗਈ ਜੀ ਜੇ ਉਹਨਾਂ ਘਟੀਆਂ ਹੋ ਕੇ ਤੇ ਜਰੂਰ ਹੋਵੇ ਖਲਾਜਲਾ ਚੋਪਾਂ ਦਾ ਉਧਰ ਐਕਟ ਦੇ ਅੰਦਰ ਕੰਮ ਕੀ ਦਰਜ ਕੀਤਾ ਜਾਊਗਾ ਠੀਕ ਬਾਤਾਂ ਕੀ ਕਰੀਓ ਜੀ